ਲਓ ਵੀ ਦੋਸਤੋ, ਇਹ ਵੀਡੀਓ ਤੁਸੀਂ ਦੇਖ ਰਹੇ ਹੋ ਹੰਗਰੀ ਦੀ, ਜਿੱਥੇ ਆਪਾਂ ਇਸ ਟਾਈਮ ਰਹਿ ਰਹੇ ਹਾਂ। ਯੂਰਪ ਦੇ ਐਨ ਸੈਂਟਰ 'ਚ ਵਸਿਆ ਹੋਇਆ ਇਹ ਦੇਸ਼ ਆ ਹੰਗਰੀ। ਇਹਦੀ ਰਾਜਧਾਨੀ ਹੈ ਬੁੱਦਾਪੈਸਟ। ਦੇ ਮੌਸਮ ਦੇਖੋ ਜੋ ਅੱਜ ਕੱਲ੍ਹ ਚੱਲ ਰਿਹਾ ਇੱਥੇ। ਬ- ਦਰਖਤ ਬਿਲਕੁਲ ਚਿੱਟੇ ਹੋਏ ਪਏ ਆ ਇਸ ਟਾਈਮ ਇੱਥੇ, ਤੇ ਕਾਫੀ ਠੰਡ ਵਧੀ ਹੋਈ ਹੈ। ਇੱਥੇ ਬਰਫ਼ਬਾਰੀ ਇੱਕ ਦੋ ਵਾਰੀ ਪਹਿਲਾਂ ਹੋਈ ਹੈ, ਪਰ ਓਨੀ ਨਹੀਂ ਹੋਈ ਇੱਥੇ, ਯਾਨੀ ਕਿ ਬਰਫ਼ ਪੈ ਕੇ ਕੁਛ ਦਿਨ ਖੁਰਦੀ ਰਹੀ ਹੈ। ਜਿਹੜੇ ਇਸ ਟਾਈਮ ਦੇਖੋ ਦਰਖਤ ਨਾ, ਇਹ ਐਂ ਲੱਗਦਾ ਨਾ ਜਿਵੇਂ ਕੋਈ ਫਿਲਟਰ ਲਾ ਕੇ ਕੀਤੇ ਹੁੰਦੇ ਚਿੱਟੇ, ਪਰ ਇਹ ਕੁਦਰਤ ਦੇ ਬਣਾਏ ਹੋਏ ਚਿੱਟੇ ਦਰਖਤ ਹੈ ਇਸ ਟਾਈਮ, ਕਿਉਂਕਿ ਬਰਫ਼ ਨਾਲ ਸਾਰੇ ਦਰਖਤ ਢੱਕੇ ਪਏ ਆ ਬਾਈ ਇਸ ਟਾਈਮ ਇਹ। ਠੀਕ ਹੈ, ਕਾਫੀ ਠੰਡ ਮਾਈਨਸ ਦੇ ਵਿੱਚ ਚੱਲ ਰਹੀ ਹੈ ਇਸ ਟਾਈਮ ਇੱਥੇ ਦਿਨਾਂ ਦੇ ਵਿੱਚ ਹੰਗਰੀ ਦੇ ਵਿੱਚ। ਤੇ ਇਹ ਆਪਣੀ ਫੈਕਟਰੀ ਦੇ ਕੋਲ ਦ੍ਰਿਸ਼ ਮੈਂ ਇਕੱਠੇ ਕੀਤੇ ਸੀਗੇ, ਜਿਹੜੇ ਕਿ ਸ਼ਾਰਟ ਆਪਾਂ ਕਰਨ ਇਕੱਠੇ ਕਰਕੇ ਤੁਹਾਨੂੰ ਵਿੱਚ ਇੱਕੋ ਵੀਡੀਓ 'ਚ ਲਾਤੇ ਆਪਾਂ। ਤੇ ਇਸ ਤਰ੍ਹਾਂ ਸਾਰਾ ਫਰੀਜ਼ ਹੋ ਜਾਂਦਾ ਸਭ ਕੁਛ ਹੀ, ਜਿੱਥੇ ਪਾਣੀ ਖੜ੍ਹਾ ਜੰਮ ਜਾਂਦਾ, ਜਿੱਥੇ ਦਰਖਤ ਵਗੈਰਾ ਉਹ ਬਰਫ਼ ਨਾਲ ਢਕੇ ਜਾਂਦੇ ਆ। ਤੁਸੀਂ ਦੇਖ ਰਹੇ ਹੋ ਨਾ ਸਾਰੇ ਨਜ਼ਾਰੇ। ਆਹ ਕੁਦਰਤ ਬੜੇ ਬਾਰੀ ਕਮਾਲ ਦੀ ਚੀਜ਼ ਆ। ਹਰ ਖਿੱਤੇ ਦੀ, ਹਰ ਦੇਸ਼ ਦੀ ਆਪਣੀ ਆਪਣੀ ਕੁਦਰਤ ਹੈ। ਇੱਥੋਂ ਦੇ ਦਰਖਤ ਵੀ ਇਸ ਹਿਸਾਬ ਦੇ ਆ ਕਿ ਢਲੇ ਹੋਏ ਆ ਕਿ ਬਰਫ਼ ਝੱਲ ਜਾਂਦੇ ਆ, ਨਹੀਂ ਆਪਣੇ ਦਰਖਤ ਸੁੱਕ ਸਕਦੇ ਆ ਨਾ, ਜਿਵੇਂ ਪੰਜਾਬ 'ਚ ਕਾਫੀ ਦਰਖਤ ਸੁੱਕ ਜਾਂਦੇ ਆ ਇੰਨੀ ਠੰਡ ਨਾਲ। ਸਭ ਪੌਣ ਪਾਣੀ ਉਸ ਹਿਸਾਬ ਦਾ ਉਹ ਖਿੱਤੇ ਦਾ ਉਸ ਤਰ੍ਹਾਂ ਹੀ ਹੁੰਦਾ ਜਿਵੇਂ ਪਰਮਾਤਮਾ ਨੇ ਸਿਰਜਿਆ ਹੁੰਦਾ। ਅਤੇ ਆਪਾਂ ਵੀ ਫਿਰ ਕੁਦਰਤੀ ਜਿਹੜੇ ਦ੍ਰਿਸ਼ ਹੁੰਦੇ ਆ, ਉਹਨੂੰ ਆਪਾਂ ਇਕੱਠੇ ਕੀਤੇ ਬਿਨਾਂ ਰਹਿ ਨਹੀਂ ਸਕਦੇ, ਤੁਹਾਨੂੰ ਪਤਾ ਹੀ ਹੈ। ਇਸ ਕਰਕੇ ਫਿਰ ਆਪਾਂ ਵੀਡੀਓ ਕਾਫੀ ਕਲਿੱਪਾਂ ਕੱਟ ਕੇ ਬਣਾਈ ਹੈ ਇਹ ਵੀਡੀਓ ਵੀਰੇ। ਅਤੇ ਜੇ ਚੰਗੀ ਲੱਗੀ, ਯੂਰਪ ਦਾ ਮੌਸਮ ਤੁਹਾਨੂੰ ਦਿਖਾਇਆ, ਚੰਗਾ ਲੱਗਿਆ, ਸ਼ੇਅਰ ਬਾਈ ਜ਼ਰੂਰ ਕਰ ਦਿਓ, ਠੀਕ ਹੈ। ਅਤੇ ਤੁਹਾਨੂੰ ਦਿਖਾਤਾ ਆਪਾਂ ਇਹ ਜਿਹੜਾ ਯੂਰਪ ਦਾ, ਠੀਕ ਹੈ, ਮੌਸਮ ਹੈਗਾ। ਧੰਨਵਾਦ ਦੋਸਤੋ, ਜਿਉਂਦੇ ਵਸਦੇ ਰਹੋ।